ਬਹੁਤ ਸਾਰੇ ਨੌਜਵਾਨ ਵਿਦੇਸ਼ੀ ਧਰਤੀ ਤੇ ਆਪਣਾ ਭਵਿੱਖ ਬਣਾਉਣ ਦੇ ਸੁਪਨੇ ਵੇਖਦੇ ਨੇ ਤੇ ਸਮੇਂ-ਸਮੇਂ ਤੇ ਵਿਦੇਸ਼ੀ ਧਰਤੀ ਤੇ ਪੰਜਾਬੀ ਨੌਜਵਾਨਾਂ ਨਾਲ ਵਾਪਰਦੇ ਹਾਦਸਿਆਂ ਦੀਆਂ ਮਾੜੀਆਂ ਖਬਰਾਂ ਵੀ ਸਾਹਮਣੇ ਆਉਂਦੀਆਂ ਰਹਿੰਦੀਆਂ ਨੇ। ਇਹ ਤਾਜ਼ਾ ਮਾਮਲਾ ਰੂਸ ਤੋਂ ਸਾਹਮਣੇ ਆਇਆ ਹੈ, ਜਿੱਥੇ ਕਿ ਟੂਰਿਸਟ ਵੀਜ਼ੇ ਤੇ ਵਿਦੇਸ਼ ਜਾਣਾ ਨੌਜਵਾਨ ਨੂੰ ਮਹਿੰਗਾ ਪੈ ਗਿਆ ਤੇ ਹੁਣ ਨੌਜਵਾਨ ਨੂੰ ਆਪਣੀ ਜਾਨ ਦਾ ਡਰ ਸਤਾ ਰਿਹਾ ਹੈ। ਮਾਮਲਾ ਹੁਸ਼ਿਆਰਪੁਰ ਤੋਂ ਸਾਹਮਣੇ ਆਇਆ ਹੈ, ਜਿੱਥੇ ਕਿ ਹੁਸ਼ਿਆਰਪੁਰ ਦੇ ਪਿੰਡ ਹਾਟਾ ਦਾ ਨੌਜਵਾਨ ਗੁਰਪ੍ਰੀਤ ਸਿੰਘ, ਜੋ ਵਿਦੇਸ਼ 'ਚ ਸੈਟਲ ਹੋਣ ਲਈ ਪਿਛਲੇ ਲੰਮੇ ਸਮੇਂ ਤੋਂ ਟਰੈਵਲ ਹਿਸਟਰੀ ਤਿਆਰ ਕਰ ਰਿਹਾ ਸੀ, ਜਿਸ ਲਈ ਉਹ ਹੁਣ ਤੱਕ ਵੱਖ-ਵੱਖ ਦੇਸ਼ਾਂ 'ਚ ਜਾ ਵੀ ਚੁੱਕਿਆ, ਪਰੰਤੂ ਇਸ ਵਾਰ ਦਾ ਟੂਰ ਉਸ ਲਈ ਆਫਤ ਬਣ ਕੇ ਆਇਆ ਹੈ। ਪਰਿਵਾਰ ਦਾ ਕਹਿਣਾ ਹੈ ਕਿ ਗੁਰਪ੍ਰੀਤ ਸਿੰਘ ਸਤਾਈ ਦਸੰਬਰ ਨੂੰ ਰਸ਼ੀਆ ਲਈ ਗਿਆ ਸੀ। ਨੱਬੇ ਦਿਨ ਦੇ ਵੀਜ਼ਾ 'ਚ ਰਸ਼ੀਅਨ ਕਾਨੂੰਨ ਮੁਤਾਬਕ ਉਸ ਨੂੰ ਸਿਰਫ ਸੋਲਾਂ ਦਿਨ ਹੀ ਉੱਥੇ ਰਹਿਣਾ ਸੀ ਤੇ ਜਾਣਕਾਰੀ ਨਾ ਹੋਣ ਕਾਰਨ ਉਹ ਬੇਲਾਰੂਸ ਲਈ ਨਿਕਲ ਗਿਆ, ਜਿੱਥੇ ਕਿ ਪੁਲਿਸ ਨੇ ਉਸ ਨੂੰ ਬਿਨਾਂ ਵੀਜ਼ੇ ਤੋਂ ਫੜ ਕੇ ਰਸ਼ੀਅਨ ਪੁਲਿਸ ਦੇ ਹਵਾਲੇ ਕਰ ਦਿੱਤਾ, ਜਿੱਥੇ ਕਿ ਰਸ਼ੀਅਨ ਪੁਲਿਸ ਨੇ ਡਰਾ ਧਮਕਾ ਕੇ ਉਸ ਤੋਂ ਐਗਰੀਮੈਂਟ ਸਾਈਨ ਕਰਵਾ ਲਿਆ ਕਿ ਜੇਕਰ ਤੁਸੀਂ ਦਸ ਸਾਲ ਦੀ ਜੇਲ੍ਹ ਦੀ ਸਜ਼ਾ ਤੋਂ ਬਚਣਾ ਚਾਹੁੰਦੇ ਹੋ ਤਾਂ ਰਸ਼ੀਅਨ ਆਰਮੀ ਜੁਆਇਨ ਕਰਨੀ ਪਏਗੀ। ਜਿਸ ਤੋਂ ਬਾਅਦ ਗੁਰਪ੍ਰੀਤ ਸਿੰਘ ਵੱਲੋਂ ਆਰਮੀ ਤਾਂ ਭਰਤੀ ਕਰ ਲਈ ਗਈ ਤੇ ਪੰਦਰਾਂ ਦਿਨ ਦੀ ਟ੍ਰੇਨਿੰਗ ਵੀ ਲਈ ਗਈ, ਪਰੰਤੂ ਹੁਣ ਉਸ ਨੂੰ ਡਰ ਸਤਾ ਰਿਹਾ ਹੈ ਕਿ ਉਸ ਨੂੰ ਕੁਝ ਦਿਨਾਂ 'ਚ ਯੂਕਰੇਨ ਭੇਜ ਦਿੱਤਾ ਜਾਵੇਗਾ। ਇਸ ਮੌਕੇ ਗੁਰਪ੍ਰੀਤ ਸਿੰਘ ਦੇ ਪਰਿਵਾਰ ਨੇ ਕੇਂਦਰ ਸਰਕਾਰ ਤੋਂ ਉਸ ਨੂੰ ਸਹੀ ਸਲਾਮਤ ਭਾਰਤ ਵਾਪਸ ਲਿਆਉਣ ਦੀ ਮੰਗ ਕੀਤੀ ਹੈ। HoshiarpurNews ਦੇ ਨਾਲ ਚੇਤਨ ਕਸ਼ਪ ਦੀ ਰਿਪੋਰਟ।
ਮੇਰਾ ਬ੍ਰਦਰ ਰਸ਼ੀਆ ਵਾਸਤੇ ਘੁੰਮਣ ਗਿਆ ਸੀਗਾ ਸਤਾਈ ਦਸੰਬਰ ਨੂੰ। ਹਾਂਜੀ, ਅਤੇ ਉਹਨਾਂ ਨੂੰ ਨਾਲ ਦੀ ਕੰਟਰੀ ਬੈਲਾਰੂਸ ਦਾ ਪਤਾ ਨਹੀਂ ਸੀਗਾ ਅਤੇ ਉਹ ਬੈਲਾਰੂਸ ਕੰਟਰੀ 'ਚ ਜਾ ਵੜੇ ਅਤੇ ਉਹਨਾਂ ਦੀ ਪੁਲਿਸ ਨੇ ਅਤੇ ਉਹਨਾਂ ਨੂੰ ਫੜ ਲਿਆ ਸੀਗਾ ਉੱਥੇ। ਤਾਂ ਉਹਨਾਂ ਨੂੰ ਦੁਬਾਰਾ ਫੇਰ ਰਸ਼ੀਆ ਦੇ ਉੱਥੇ ਆਰਮੀ 'ਚ ਭੇਜ ਦਿੱਤਾ ਗਿਆ ਸੀਗਾ ਉਹਨੀ ਬਾਰਡਰ 'ਤੇ। ਅਤੇ ਉਹਨੇ ਬਾਰਡਰ ਵਾਲਿਆਂ ਨੇ ਅਤੇ ਉਹਨਾਂ ਨੂੰ ਕਿਹਾ ਸੀਗਾ ਕਿ ਤੁਸੀਂ ਦਸ ਸਾਲ ਦੀ ਸਜ਼ਾ ਜਾਂ ਭੁਗਤ ਲਓ ਜਾਂ ਸਾਲ ਇੱਕ ਸਾਡੇ ਨਾਲ ਆਰਮੀ 'ਚ ਜੁਆਇਨ ਕਰ ਲਓ, ਸਾਡੇ ਨਾਲ ਕੋਈ ਹੈਲਪ ਕਰ ਦਿਓ।
ਹਾਂ ਹਾਂ ਹਾਂ
ਅਤੇ ਉਹਨੇ ਸੋਚਿਆ ਕਿ ਸਾਡਾ ਇਹ 'ਚ ਇੱਕ ਸਾਲ ਦੀ ਆਰਮੀ ਜੁਆਇਨ ਕਰ ਲੈਂਦੇ, ਇਹ 'ਚ ਭਲਾ ਸਾਡਾ।
ਹਾਂਜੀ।
ਅਤੇ ਤਾਂ ਕਰਕੇ ਉਹਨੇ ਇੱਕ ਸਾਲ ਦੀ ਆਰਮੀ ਜੁਆਇਨ ਕੀਤੀ ਸੀਗੀ।
ਹਾਂਜੀ।
ਅਤੇ ਬੈਲਾਰੂਸ ਤੋਂ ਬੈਲਾਰੂਸ ਤੋਂ ਵਾਪਸ ਆ ਗਏ ਸੀਗੇ ਉਹ।
ਹਾਂਜੀ। ਹਾਂਜੀ।
ਅਤੇ ਉਹਨਾਂ ਦੀ ਰਸ਼ੀਆ ਦੀ ਆਰਮੀ ਨੇ ਉਹਨਾਂ ਨੂੰ ਆਰਮੀ ਕੋਲ ਉਹਨੇ ਭੇਜ ਦਿੱਤਾ ਸੀਗਾ ਬਾਰਡਰ 'ਤੇ। ਅਤੇ ਉਹਨੇ ਪੰਦਰਾਂ ਕੁ ਦਿਨ ਟ੍ਰੇਨਿੰਗ ਕੀਤੀ ਸੀ ਉਹਨਾਂ ਕੋਲ। ਉਹ ਕਹਿੰਦੇ ਇੱਥੇ ਸਾਡੇ ਕੋਲ ਟ੍ਰੇਨਿੰਗ ਕਰ ਲਓ ਅਤੇ ਨਹੀਂ ਤਾਂ ਤੁਸੀਂ ਦਸ ਸਾਲ ਦੀ ਸਜ਼ਾ ਭੁਗਤ ਲਓ। ਅਤੇ ਉਹਨੇ ਸੋਚਿਆ ਕਿ ਅਸੀਂ ਸਾਲ ਇੱਕ ਇੱਥੇ ਕਰ ਲੈਂਦੇ ਹਾਂ ਇਹਨਾਂ ਨਾਲ ਆਰਮੀ 'ਚ। ਅਤੇ ਪੰਦਰਾਂ ਦਿਨ ਉਹਨੇ ਟ੍ਰੇਨਿੰਗ ਕੀਤੀ ਅਤੇ ਉਹਨਾਂ ਨੂੰ ਅੱਗੇ ਭੇਜਿਆ ਗਿਆ ਸੀਗਾ। ਅਤੇ ਉਹਨਾਂ ਦੇ ਮਨ 'ਚ ਡਰ ਆ ਕਿ ਸਾਨੂੰ ਅੱਗੇ ਨਾ ਭੇਜ ਦੇਣ ਜਿੱਥੇ ਲੜਾਈ ਚੱਲਦੀ ਪਈ ਆ, ਕਿ ਸਾਨੂੰ ਉਹ ਇਸ ਕਰਕੇ ਵਾਪਸ ਆਉਣਾ ਚਾਹੁੰਦੇ ਆ।
ਹੁਣ ਹਾਂ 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 ਹਾਂ
ਹਾਂਜੀ, ਉਹਨਾਂ ਦੇ ਛੇ ਸੱਤ ਜਾਣੇ ਹੈਗੇ ਆ।
ਹਾਂ।
ਹਾਂਜੀ,
ਤੇ ਤੁਹਾਡੇ ਨਾਲ ਉਹਨਾਂ ਦਾ ਅਖੀਰ ਵਾਰੀ ਗੱਲਬਾਤ ਕਦੋਂ ਹੋਈ ਆ?
ਸਾਡੇ ਨਾਲ ਤਾਂ ਥੋੜ੍ਹੇ ਦਿਨ ਹੋ ਪਹਿਲਾਂ ਹੀ ਹੋਈ ਸੀਗੀ।
ਹਾਂ।
ਹਾਂਜੀ, ਗੌਰਮੈਂਟ ਨੂੰ ਅੱਗੇ ਹੋ ਕੇ ਵਾਪਸ ਲਿਆਉਣਾ ਚਾਹੀਦਾ ਜੀ।
ਮੇਰਾ ਬ੍ਰਦਰ ਰਸ਼ੀਆ ਘੁੰਮਣ ਵਾਸਤੇ ਗਿਆ ਸੀਗਾ ਨਿਊ ਈਅਰ 'ਤੇ ਸਤਾਈ ਤਰੀਕ ਨੂੰ, ਅਤੇ ਉਹਨਾਂ ਕੋਲ ਸਲਿੱਪ ਵਗੈਰਾ ਸਭ, ਵੀਜ਼ਾ ਸਭ ਕੁਛ ਸੀਗਾ, ਵੈਲਿਡ ਸੀਗਾ, ਅਤੇ ਉਹ ਬੈ ਉਹ 'ਚ ਸਲਿੱਪ 'ਤੇ ਲਿਖਿਆ ਰਿਪਬਲਿਕ ਆਫ ਬੈਲਾਰੂਸ, ਅਤੇ ਉਹ ਉਹ ਬੈਲਾਰੂਸ ਚਲ ਗਏ ਘੁੰਮਣ ਵਾਸਤੇ। ਉਹਨਾਂ ਨੂੰ ਕਿਸੇ ਨੇ ਗਲਤ ਗਾਈਡ ਕਰ ਦਿੱਤਾ ਕਿ ਤੁਸੀਂ ਬੈਲਾਰੂਸ ਘੁੰਮ ਸਕਦੇ ਆ, ਠੀਕ ਹੈ ਜੀ। ਅਤੇ ਉੱਥੇ ਜਾ ਕੇ, ਬੈਲਾਰੂਸ ਜਾ ਕੇ ਉਹਨੇ ਟੈਕਸੀ ਵਾਲੇ ਨਾਲ ਜਿਹੜੀ ਗੱਲ ਹੋਈ ਸੀਗੀ, ਤਾਂ ਉਹਨੇ ਉਹਨਾਂ ਤੋਂ ਪੈਸੇ ਜ਼ਿਆਦਾ ਮੰਗੇ, ਤਾਂ ਇਹਨਾਂ ਤੋਂ ਸੀਗੇ ਹੀ ਨਹੀਂ, ਅਤੇ ਇਹਨਾਂ ਨੂੰ ਉੱਥੇ ਲਾ ਕੇ ਚੱਲ ਗਿਆ ਉਹ। ਅਤੇ ਉਸ ਤੋਂ ਬਾਅਦ ਇਹਨਾਂ ਨੂੰ ਬੈਲਾਰੂਸ ਦੀ ਪੁਲਿਸ ਚੱਕ ਕੇ ਲੈ ਗਈ, ਅਤੇ ਪੁਲਿਸ ਵਾਲਿਆਂ ਨੇ ਚੱਕ ਕੇ ਇਹਨੂੰ ਫਿਰ ਰਸ਼ੀਆ ਮਾਰਿਆ ਬਾਰਡਰ ਆਰਮੀ ਕੋਲ, ਅਤੇ ਆਰਮੀ ਵਾਲਿਆਂ ਨੇ ਇਹਨਾਂ ਨੂੰ ਕਿਹਾ ਕਿ ਜਾਂ ਤਾਂ ਸਾਡੇ ਵਿੱਚ ਮਤਲਬ ਆਰਮੀ 'ਚ ਜੋਬ ਕਰੋ, ਜਾਂ ਤਾਂ ਧਮ ਨੂੰ ਡਰਾਇਆ ਧਮਕਾਇਆ ਕਿ ਦਸ ਸਾਲ ਦੀ ਜਾਂ ਤਾਂ ਤੁਹਾਨੂੰ ਸਜ਼ਾ ਹੋਊਗੀ। ਇਹ ਇਹ ਕਹਿੰਦੇ ਅਸੀਂ ਮਤਲਬ ਸਜ਼ਾ ਕਿਉਂ ਕਰਨੀ, ਅਸੀਂ ਆਰਮੀ ਸਾਨੂੰ ਫਾਇਦਾ, ਸਾਨੂੰ ਸੈਲਰੀ ਵਧੀਆ ਸੀਗੀ, ਅਤੇ ਆਰਮੀ 'ਚ ਹੋ ਗਏ। ਅਤੇ ਉਸ ਤੋਂ ਬਾਅਦ ਇਹਨਾਂ ਨੂੰ ਟ੍ਰੇਨਿੰਗ ਵਾਸਤੇ ਪੰਦਰਾਂ ਵੀਹ ਦਿਨ ਲਈ ਭੇਜਿਆ ਗਿਆ। ਇਹਨਾਂ ਦਾ ਮਾਹੌਲ ਬਿਲਕੁਲ ਸਹੀ ਸੀਗਾ, ਕੋਈ ਖਤਰੇ ਵਾਲੀ ਗੱਲ ਨਹੀਂ ਸੀ। ਤਾਂ ਹੁਣ ਥੋੜ੍ਹੇ ਕੁ ਦਿਨ ਤੋਂ ਇਹਨਾਂ ਨੂੰ ਯੂਕਰੇਨ ਵਾਸਤੇ ਭੇਜ ਦਿੱਤਾ ਗਿਆ, ਜੋ ਕਿ ਉੱਥੇ ਫਰੰਟ ਲਾਈਨ 'ਤੇ ਭੇਜਿਆ ਉਹਨਾਂ ਨੂੰ, ਅਤੇ ਮਤਲਬ ਉੱਥੇ ਖਤਰਾ ਹੈ ਭਰਾ ਜਾਨ ਨੂੰ।
ਆਪਾਂ ਕੀ ਚਾਹੁੰਦੇ?
ਉਹਨਾਂ ਦਾ ਇਹੀ ਕਹਿਣਾ ਹੈ ਕਿ ਸਾਨੂੰ ਵਾਪਸ ਇੰਡੀਆ ਬੁਲਾਇਆ ਜਾਵੇ, ਇੱਥੇ ਸਾਡੀ ਜਾਨ ਨੂੰ ਬਹੁਤ ਜ਼ਿਆਦਾ ਖਤਰਾ ਆ। ਸਾਨੂੰ ਜਲਦ ਤੋਂ ਜਲਦ ਸਰਕਾਰ ਨੂੰ ਇਹੀ ਅਪੀਲ ਹੈ ਕਿ ਸਾਨੂੰ ਇੰਡੀਆ ਵਾਪਸ ਬੁਲਾਇਆ ਜਾਵੇ।
ਤੁਹਾਨੂੰ ਲੱਗਦਾ?
ਹਾਂਜੀ ਹਾਂਜੀ ਬਿਲਕੁਲ ਧੋਖੇ ਦਾ ਸ਼ਿਕਾਰ ਹੋਏ ਨੇ। ਉਹਨਾਂ ਨੂੰ ਨਹੀਂ ਪਤਾ ਸੀਗਾ, ਕਿਉਂਕਿ ਜਿਹੜਾ ਕੰਟਰੈਕਟ ਉਹਨਾਂ ਨਾਲ ਹੋਇਆ ਉਹ ਰਸ਼ੀਆ ਦੀ ਰਸ਼ੀਆ ਦੀ ਭਾਸ਼ਾ 'ਚ ਸੀਗਾ, ਉਹਨਾਂ ਨੂੰ ਨਹੀਂ ਸਮਝ ਲੱਗੀ।
ਜਿਹੜਾ ਕੰਟਰੈਕਟ ਹੋਇਆ ਸੀ, ਉਹਦੇ 'ਚ ਕੀ ਲਿਖਿਆ ਸੀਗਾ?
ਉਹਦੇ 'ਚ ਲਿਖਿਆ ਸੀਗਾ ਕਿ ਜ਼ਿਆਦਾ ਦਸ ਸਾਲ ਦੀ ਤੁਹਾਨੂੰ ਸਜ਼ਾ ਹੋਊਗੀ, ਤੁਸੀਂ ਫੜ ਹੋਏ ਆ ਅਨਲੀਗਲ ਤੌਰ 'ਤੇ, ਜ਼ਿਆਦਾ ਤੁਹਾਨੂੰ ਇੱਕ ਸਾਲ ਦੀ ਜੋਬ ਕਰਨੀ ਪਊਗੀ ਰਸ਼ੀਆ ਆਰਮੀ 'ਚ। ਹਾਂਜੀ, ਬਿਲਕੁਲ ਬਿਲਕੁਲ ਤਾਂ ਹੀ ਖਤਰਾ ਜੀ।
ਲਾਈਫ ਨੂੰ ਖਤਰਾ ਹੈ।
ਹਾਂਜੀ, ਬਹੁਤ ਜ਼ਿਆਦਾ ਖਤਰਾ ਉਹਨਾਂ ਦੀ ਲਾਈ ਲਾਈਫ ਨੂੰ। ਇਸ ਕਰਕੇ ਅਸੀਂ ਅਪੀਲ ਕਰਦੇ ਸਰਕਾਰ ਨੂੰ ਕਿ ਸਾਨੂੰ ਉਹਨਾਂ ਨੂੰ ਵਾਪਸ ਇੰਡੀਆ ਭੇਜ ਦਿੱਤਾ ਜਾਵੇ।
We at G N A University see potential in everyone and everything around us. We drive innovation and entrepreneurship. We groom competent global citizens to affect positive change around them.